ਇੱਥੇ ਵੀ ਮੈਂ ਕਰਜ਼ਾ ਚੱਕ ਕੇ ਆਟੋ ਮਤਲਬ ਲਿਆ ਜੀ, ਹੁਣ ਉਹਦੀਆਂ ਮੈਂ ਹੌਲੀ ਹੌਲੀ ਕਿਸ਼ਤਾਂ ਭਰ ਰਹੀ ਹਾਂ ਜੀ। ਵੀ ਜਿਹਦੇ ਕਰਕੇ ਵੀ ਮੇਰੀਆਂ ਭੈਣਾਂ ਨੂੰ ਐਂ ਨਾ ਮਹਿਸੂਸ ਹੋਵੇ ਵੀ ਬਾਪ ਸਾਡਾ ਅਮਲੀ ਹੈ, ਭਾਈ ਸਾਡਾ ਛੋਟਾ, ਵੀ ਮੰਮੀ ਹੈ ਨਹੀਂ ਗੀ, ਵੀ ਇਸ ਕਰਕੇ ਮੈਨੂੰ ਐਂ ਹੁੰਦਾ ਵੀ ਮੈਂ ਤਾਂ ਦੁਖੀ ਹਾਂ ਪਰ ਮੇਰੀ ਭੈਣਾਂ ਨਾ ਦੁਖੀ ਹੋਣ। ਭਰਾ ਛੋਟਾ ਜੀ, ਉਹਦੇ ਵਾਸਤੇ ਮੈਂ ਆਟੋ ਦੀ ਲਾਈਨ ਚੁਣੀ ਵੀ ਮੈਂ ਦੋ ਟਾਈਮ ਦੀ ਰੋਟੀ ਵੀ ਸ- ਮਿਹਨਤ ਕਰਕੇ ਖਾਵਾਂ ਜੀ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਅਸੀਂ ਸਾਰਾ ਕੁਝ ਦੇਖਦੇ ਹਾਂ, ਉਹ ਸਾਰੀ ਚੀਜ਼ਾਂ ਨੂੰ ਦੇਖ ਕੇ ਤੁਸੀਂ ਕੀ ਸੋਚਦੇ ਹੋ? ਤੁਹਾਡਾ ਜੀਅ ਨਹੀਂ ਕਰਦਾ ਉਹ ਸਾਰੀ ਚੀਜ਼ਾਂ ਕਰਨ ਦੇ ਲਈ ਕਿ ਮੈਂ ਵੀ ਘੁੰਮਾਂ ਫਿਰਾਂ, ਐਸ਼ ਕਰਾਂ?
ਹਾਂਜੀ ਵੀਰ ਜੀ, ਜੀ ਤਾਂ ਕਰਦਾ ਜੀ, ਪਰ ਮਜਬੂਰੀਆਂ ਬਹੁਤ ਕੁਝ ਕਰਾਉਂਦੀਆਂ ਜੀ। ਦੀਆਂ ਜੀ ਚਾਚੇ ਤਾਏ ਮੇਰੇ ਸਾਰੇ ਤਗੜੇ ਆ ਜੀ, ਪਰ ਤੁਹਾਨੂੰ ਪਤਾ ਹੈ ਜੀ, ਅ, ਅਗਲਾ ਜੀ ਦੇ ਵੀ ਦੇਊਗਾ ਤਾਂ ਇੱਕ ਵਾਰੀ ਦੇ ਜੂਗਾ ਜੀ, ਰੋਜ਼-ਰੋਜ਼ ਕੌਣ ਦਿੰਦਾ ਜੀ, ਤੁਹਾਨੂੰ ਪਤਾ ਹੀ ਹੈ ਵੀ ਛੱਤਾਂ 'ਚ ਹੋ ਜਾਂਦੀਆਂ ਸਾਨੂੰ ਸਮਾਨ ਦੇ ਉੱਤੇ ਅਸੀਂ ਪੱਲੀਆਂ ਪਾਉਣੇ, ਬਹੁਤ ਹੱਦ ਤੋਂ ਜ਼ਿਆਦਾ ਹੀ ਔਖਾ ਹੋ ਜਾਂਦਾ। ਵੀ ਇਹੀ ਸੋਚੀਦਾ ਵੀ ਮਹਾਰਾਜ ਆਪਣੇ ਆਪ ਅ, ਬ- ਬਲ ਬੁਕਤੀ ਬਖਸ਼ੂਗਾ ਜੀ, ਮਿਹਨਤ ਕਰਾਂਗੇ ਜੀ, ਆਪਣੇ ਆਪ ਸੈਟਲ ਹੋ ਜੂਗਾ ਜੀ।
ਜ਼ਿਮੀਂਦਾਰਾਂ ਦੀ ਧੀ ਭੈਣ ਸਰਬਜੀਤ ਕੌਰ, ਜੋ ਕਿ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਆਟੋ ਚਲਾ ਕੇ ਆਪਣਾ ਗੁਜ਼ਾਰਾ ਕਰ ਰਹੀ ਹੈ, ਉਹਨਾਂ ਕੁੜੀਆਂ ਨਾਲੋਂ ਤਾਂ ਕਿਤੇ ਚੰਗੀ ਹੈ ਇਹ ਸਾਡੀ ਧੀ, ਜੋ ਕਿ ਸੋਸ਼ਲ ਮੀਡੀਆ ਤੇ ਲੱਕ ਹਿਲਾਉਣ ਦੀ ਜਗ੍ਹਾ ਇਸ ਧੀ ਨੇ ਆਟੋ ਚਲਾ ਕੇ ਆਪਣਾ ਪੇਟ ਪਾਲਣ ਦੇ ਬਾਰੇ ਸੋਚਿਆ। ਤਾਂ ਅੱਜ ਅਸੀਂ ਇਸ ਭੈਣ ਦੇ ਕੋਲ ਪਹੁੰਚੇ ਹਾਂ, ਇਸ ਭੈਣ ਦੀ ਕਹਾਣੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਭੈਣ ਦਾ ਕਹਿਣਾ ਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਡਰਾਈਵਰੀ ਕਰ ਰਹੀ ਹਾਂ, ਪਹਿਲਾਂ ਮੈਂ ਗੱਡੀਆਂ ਵੀ ਚਲਾਈਆਂ ਨੇ ਤੇ ਹੁਣ ਮੈਂ ਆਟੋ ਚਲਾ ਕੇ ਆਪਣੇ ਤੇ ਆਪਣੇ ਭਰਾ ਦਾ ਜਿਹੜਾ ਗੁਜ਼ਾਰਾ ਕਰ ਰਹੀ ਹਾਂ। ਭੈਣ ਸਾਡੇ ਨਾਲ ਮੌਜੂਦ ਹੈ। ਭੈਣੇ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਭੈਣੇ, ਠੀਕ ਠਾਕ ਹੋ?
ਹਾਂਜੀ ਵੀਰ ਜੀ, ਵਧੀਆ ਜੀ।
ਭੈਣੇ, ਸ਼ੁਰੂਆਤ ਇੱਥੋਂ ਹੀ ਕਰਾਂਗੇ। ਤੁਸੀਂ ਆਟੋ ਚਲਾ ਕੇ ਆਪਣਾ ਗੁਜ਼ਾਰਾ ਕਰਨ ਬਾਰੇ ਕੀ ਸੋਚਿਆ? ਕੀ ਐਦਾਂ ਦੀ ਮਜਬੂਰੀ ਬਣੀ ਜਾਂ ਤੁਹਾਡੀ ਇਹ ਆਪਣੀ ਜਿਹੜੀ ਇੱਛਾ ਸੀਗੀ ਕਿ ਮੈਂ ਆਟੋ ਚਲਾਵਾਂ?
ਨਹੀਂ ਜੀ, ਮੇਰੇ ਡ- ਡੈਡੀ ਜੀ ਹੈ ਜੀ, ਉਹ ਵੀ ਬਿਮਾਰ ਰਹਿੰਦੇ ਸੀ ਜੀ, ਵੀ ਉਹ ਮੁੜ ਕੇ ਡਾਕਟਰਾਂ ਨੇ ਉਹਨਾਂ ਨੂੰ ਕਹਿ ਤਾ ਜੀ ਵੀ ਤੁਸੀਂ ਅ, ਨਸ਼ੇ ਨਸ਼ਾ ਕਰੋਗੇ ਤਾਂ ਵੀ ਤੁਹਾਡੇ ਤੋਂ ਵੀ ਦਾਰੂ ਦੂਰੂ ਜਿਵੇਂ ਪੀਓਗੇ ਤਾਂ ਤੁਸੀਂ ਕੰਮ ਕਰ ਸਕੋਗੇ। ਉਹ ਜਿਵੇਂ ਨਸ਼ਾ ਸੀ ਦਵਾਈ ਦੇ ਤੌਰ 'ਤੇ ਖਾਣਾ ਸੀ ਜੀ, ਉਹ ਹੱਦ ਤੋਂ ਜ਼ਿਆਦਾ ਹੀ ਕਰਨ ਲੱਗ ਗਏ। ਉਹ ਤੋਂ ਬਾਅਦ ਹੁਣ ਜੀ ਉਹ ਕੰਮ ਵੀ ਨਹੀਂ ਕਰਦੇ, ਨਸ਼ਾ ਹੱਦ ਤੋਂ ਜ਼ਿਆਦਾ ਕਰਦੇ ਆ ਜੀ। ਮੰਮੀ ਦੀ ਡੈਥ ਹੋਈ ਹੋਈ ਹੈ ਜੀ। ਚਾਰ ਭੈਣਾਂ ਵੀਰ ਜੀ ਅਸੀਂ, ਅਤੇ ਤਿੰਨ ਭੈਣਾਂ ਮੈਰਿਡ ਹੈ ਜੀ ਅਤੇ ਦੋ ਭੈਣ ਭਰਾ ਜੀ। ਇੱਕ ਚਾਚਾ ਜੀ ਸਾਡੇ ਕੋਲ ਹੀ ਰਹਿੰਦਾ ਜੀ, ਉਹ ਵਿਆਹਿਆ ਨਹੀਂ ਹੋਇਆ ਜੀ। ਅਤੇ ਵੀ ਉਹ ਮੇਰਾ ਭਰਾ ਛੋਟਾ ਜੀ, ਉਹਦੇ ਵਾਸਤੇ ਮੈਂ ਆਟੋ ਦੀ ਲਾਈਨ ਚੁਣੀ ਵੀ ਮੈਂ ਦੋ ਟਾਈਮ ਦੀ ਰੋਟੀ ਵੀ ਸ- ਮਿਹਨਤ ਕਰਕੇ ਖਾਵਾਂ ਜੀ।
ਤੁਸੀਂ ਕਿੰਨੇ ਕੁ ਸਮੇਂ ਤੋਂ ਆਟੋ ਚਲਾ ਰਹੇ ਹੋ?
ਹੋਰ ਸਾਲ ਹੋ ਗਿਆ ਜੀ ਚਲਾਉਂਦੇ ਨੂੰ ਆਟੋ।
ਇੱਕ ਸਾਲ। ਇਸ ਤੋਂ ਪਹਿਲਾਂ ਤੁਸੀਂ ਕੋਈ ਗੱਡੀ ਵੀ ਚਲਾਉਂਦੇ ਸੀਗੇ?
ਹਾਂਜੀ, ਵੈਗਨਰ ਕਾਰ ਚਲਾਉਂਦੀ ਸੀ ਜੀ ਰੋੜਾਂ ਵਾਲੀ ਮੰਡੀ 'ਚ।
ਹੂੰ। ਤੇ ਭੈਣ, ਤੁਹਾਡਾ ਇੱਕ ਭਰਾ ਹੈ ਜਿਹੜਾ, ਉਹ ਛੋਟਾ ਇੱਕ ਵੱਡਾ ਹੈ?
ਛੋਟਾ ਜੀ, ਸਭ ਚਾਰਾਂ ਭੈਣਾਂ ਤੋਂ ਛੋਟਾ ਜੀ ਵੀਰ ਜੀ।
ਤੇ ਉਹਨਾਂ ਦਾ ਸਾਰਾ ਖਰਚਾ ਪਾਣੀ ਤੁਸੀਂ ਆਪ ਚੱਕਦੇ ਹੋ?
ਹਾਂਜੀ, ਸਾਰਾ ਖਰਚਾ ਜੀ ਭੈਣਾਂ ਦਾ ਵੀ, ਜਿਵੇਂ ਦਿਨ ਤਿਉਹਾਰ ਆਉਂਦੇ ਆ ਜੀ, ਸਾਰਾ ਖਰਚਾ ਜੀ ਮੈਂ ਹੀ ਕਰਦੀ ਹਾਂ ਜੀ। ਪਿਛਲੇ ਦਿਨ ਹੀ ਮੇਰੀ ਮੰਮੀ ਦੀ ਡੈਥ ਹੋ ਗਈ ਸੀ ਜੀ, ਜਦ ਵੀ ਮਤਲਬ ਵੀ ਉਹਨਾਂ ਦੇ ਗੁਰਦੇ ਖਰਾਬ ਹੋ ਗਏ ਸੀ ਜੀ, ਜਦ ਦਾ ਮੇਰੇ 'ਤੇ ਵੀ ਇੰਨਾ ਕਰਜ਼ਾ ਹੋ ਗਿਆ ਜੀ। ਫਰੀਦਕੋਟ ਮੈਡੀਕਲ ਹੋਸਪਿਟਲ 'ਚ ਦਾਖਲ ਕਰਵਾਇਆ ਹੋਇਆ ਸੀ ਜੀ, ਅਤੇ ਉਹ ਗੁਰਦੇ ਖਰਾਬ ਹੋ ਗਏ ਉਹਨਾਂ ਦੀ, ਉਸ ਵਜ੍ਹਾ ਕਰਕੇ ਮੰਮੀ ਜੀ ਦੀ ਡੈਥ ਹੋ ਗਈ ਜੀ।
ਅਤੇ ਵੀ ਉਹ ਤੋਂ ਬਾਅਦ ਉਹਦੇ 'ਤੇ ਮੇਰਾ ਕਰਜ਼ਾ ਹੱਦ ਤੋਂ ਜ਼ਿਆਦਾ ਹੋ ਗਿਆ ਜੀ। ਉਹ ਤੋਂ ਬਾਅਦ ਫਿਰ ਮੈਂ ਇੱਥੇ ਆਈ ਜੀ, ਇੱਥੇ ਵੀ ਮੈਂ ਕਰਜ਼ਾ ਚੱਕ ਕੇ ਆਟੋ ਮਤਲਬ ਲਿਆ ਜੀ। ਹੁਣ ਉਹਦੀਆਂ ਮੈਂ ਹੌਲੀ ਹੌਲੀ ਕਿਸ਼ਤਾਂ ਭਰ ਰਹੀ ਹਾਂ ਜੀ।
ਭੈਣ, ਕਿੰਨੀ ਕੁ ਕਮਾਈ ਹੋ ਜਾਂਦੀ ਹੈ ਤੇ ਕਿੰਨਾ ਕੁ ਕਰਜ਼ਾ ਜਿਹੜਾ ਤੁਸੀਂ ਦੇਣਾ ਹੈ?
ਹੋਊਗਾ ਜੀ ਲੱਖ ਕੁ ਰੁਪਈਆ ਹੋਊਗਾ ਜੀ ਮੇਰੇ 'ਤੇ ਕਰਜ਼ਾ ਜੀ ਜਿਹੜਾ ਮੈਂ ਦੇਣਾ ਜੀ। ਕੁਛ ਮੇਰੀ ਮੰਮੀ ਵੀ ਦੀ ਡੈਥ ਹੋ ਗਈ ਜੀ, ਬਿਮਾਰ ਹੋ ਗਏ ਸੀ, ਉਹਨਾਂ ਦੀ ਵਜ੍ਹਾ ਕਰਕੇ। ਕੁਛ ਵੀ ਮੇਰਾ ਆਟੋ ਮੈਂ ਲਿਆ ਜੀ ਰੋਟੀ ਦੋ ਦੋ ਟਾਈਮ ਦਾ ਰੋਜ਼ਗਾਰ ਚਲਾਉਣ ਵਾਸਤੇ ਜੀ।
ਤੁਸੀਂ ਇੱਕ ਮੁੰਡਾ ਬਣ ਕੇ ਕੰਮ ਕਰ ਰਹੇ ਹੋ, ਤੁਸੀਂ ਇੱਕ ਮੁੰਡਾ ਹੀ ਹੋ, ਤੇ ਹੋਰ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਅਸੀਂ ਸਾਰਾ ਕੁਝ ਦੇਖਦੇ ਹਾਂ, ਉਹ ਸਾਰੀ ਚੀਜ਼ਾਂ ਨੂੰ ਦੇਖ ਕੇ ਤੁਸੀਂ ਕੀ ਸੋਚਦੇ ਹੋ? ਤੁਹਾਡਾ ਜੀਅ ਨਹੀਂ ਕਰਦਾ ਉਹ ਸਾਰੀ ਚੀਜ਼ਾਂ ਕਰਨ ਦੇ ਲਈ ਕਿ ਮੈਂ ਵੀ ਘੁੰਮਾਂ ਫਿਰਾਂ, ਐਸ਼ ਕਰਾਂ?
ਹਾਂਜੀ ਵੀਰ ਜੀ, ਜੀਅ ਤਾਂ ਕਰਦਾ ਜੀ, ਪਰ ਮਜਬੂਰੀਆਂ ਬਹੁਤ ਕੁਛ ਕਰਾਉਂਦੀਆਂ ਜੀ।
ਕੋਈ ਨਾ, ਤੁਸੀਂ ਅਸੀਂ ਸਾਰੇ ਤੁਹਾਡੇ ਭਰਾ ਏ ਤੇ ਅਸੀਂ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ, ਅਸੀਂ ਜਿੰਨਾ ਕੁ ਵੀ ਹੋ ਸਕੇ ਅਸੀਂ ਤੁਹਾਡੇ ਲਈ ਕਰਾਂਗੇ। ਤੁਸੀਂ ਆਪਣੇ ਕਰਜ਼ੇ ਦੀ ਟੈਨਸ਼ਨ ਨਾ ਕਰੋ, ਤੁਸੀਂ ਆਪਣੇ ਪਰਿਵਾਰ ਦੀ ਟੈਨਸ਼ਨ ਨਾ ਕਰੋ। ਜੋ ਜੋ ਵੀ ਤੁਹਾਨੂੰ ਦਿੱਕਤਾਂ ਨੇ ਉਹ ਤੁਸੀਂ ਸਾਨੂੰ ਦੱਸੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਕਿਉਂਕਿ ਤੁਹਾਡੇ ਵਰਗੀਆਂ ਭੈਣਾਂ ਬਹੁਤ ਘੱਟ ਨੇ ਸਾਡੇ ਕੋਲ ਜੋ ਐਦਾਂ ਦੀ ਕਿਰਤ ਕਮਾਈ ਕਰਕੇ ਆਪਣਾ ਢਿੱਡ ਪਾਲ ਰਹੀਆਂ ਨੇ। ਤਾਂ ਅਸੀਂ ਤੁਹਾਡੇ ਤੋਂ ਇੰਸਪਾਇਰ ਹੁੰਦੇ ਹਾਂ, ਤੁਸੀਂ ਸਾਡੇ ਲਈ ਇੱਕ ਬਹੁਤ ਵੱਡੀ ਉਦਾਹਰਨ ਹੋ। ਤਾਂ ਤੁਹਾਨੂੰ ਰੋਣ ਦੀ ਜ਼ਰੂਰਤ ਨਹੀਂ, ਤੁਹਾਨੂੰ ਉਦਾਸ ਹੋਣ ਦੀ ਜ਼ਰੂਰਤ ਨਹੀਂ। ਤੁਸੀਂ ਕਿੰਨੀਆਂ ਕੁ ਕਿਸ਼ਤਾਂ ਇਸ ਆਟੋ ਦੀਆਂ ਬਾਕੀ ਨੇ ਤੇ ਘਰ ਦੇ ਉੱਤੇ ਕੋਈ ਕਰਜ਼ਾ, ਮਕਾਨ ਤੁਹਾਡਾ ਆਪਣਾ ਸਾਰਾ?
ਹਾਂਜੀ, ਮਕਾਨ ਸਾਡਾ ਆਪਣਾ ਜੀ, ਬਾਲਿਆਂ ਲਈ ਸਾਡੀਆਂ ਛੱਤਾਂ ਜੀ। ਉਂਝ ਵੀ ਇਹਦੇ 'ਤੇ ਵੀ ਕਰ ਅਠਾਰਾਂ ਕਿਸ਼ਤਾਂ ਜੀ ਆਟੋ 'ਤੇ ਜੀ।
ਕਿੰਨੀ ਕਿਸ਼ਤ ਜਾਂਦੀ ਹੈ ਮਹੀਨੇ ਦੀ ਆਟੋ ਦੀ?
ਇਹ ਫਾਈਨੈਂਸ ਕਰਾਇਆ ਜੀ, ਵੈਸੇ ਜਿਵੇਂ ਚੈੱਕ ਦੇ ਕੇ ਕਰਾਇਆ ਜੀ ਲੋਨ ਮੈਂ ਵੀ, ਇਹਦੇ ਨਕਦੀ ਪੈਸੇ ਭਰੇ ਅਤੇ ਪਿੰਡੋਂ ਆਪਦੇ ਲੋਨ ਕਰਾਇਆ ਜੀ, ਰੋੜਾਂ ਵਾਲੀ ਮੰਡੀੋਂ ਜੀ।
ਅੱਛਾ, ਆਟੋ ਨਗਦ ਲਿਆ, ਪਰ ਜੇ ਕਿਸੇ ਬੰਦੇ ਦੇ ਦੇਣੇ ਨੇ ਤੁਸੀਂ?
ਹਾਂਜੀ, ਪਿੰਡ ਮੰਡੀ ਰੋੜਾਂ ਵਾਲੀ ਏਜੰਸੀ ਵਾਲਾ, ਏਜੰਸੀ ਦਾ ਮੋਟਰਸਾਈਕਲ ਵਾਲੀ ਏਜੰਸੀ ਹੈ ਜੀ, ਉੱਥੋਂ ਲੋਨ ਲਿਆ ਜੀ ਮੈਂ ਪੰਜਾਹ ਹਜ਼ਾਰ ਰੁਪਏ ਦਾ ਜੀ। ਅਠਾਰਾਂ ਕਿਸ਼ਤਾਂ ਨੇ ਜੀ, ਦੋ ਗਈਆਂ ਚਲੀਆਂ, ਬਾਕੀ ਰਹਿੰਦੀਆਂ ਜੀ।
ਇੱਕ ਦਿਨ 'ਚ ਭੈਣੇ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਤੁਹਾਡੀ ਆਟੋ ਚਲਾ ਕੇ?
ਜੀ ਹੋ ਜਾਂਦੀ ਹੈ ਜੀ ਪੰਜ ਸੱਤ ਸੌ ਰੁਪਈਆ ਜੀ।
ਹੂੰ। ਤੇ ਭੈਣੇ ਹੁਣ ਇੱਕ ਕੁੜੀ ਹੈ, ਇੱਕ ਕੁੜੀ ਨੂੰ ਰਾਤਾਂ ਨੂੰ ਵੀ ਸਫ਼ਰ ਕਰਨਾ ਪੈਂਦਾ ਹੈ, ਦਿਨ 'ਚ ਵੀ, ਰਾਤ ਨੂੰ ਕਈ ਵਾਰ ਟਾਈਮ ਵੀ ਲੱਗ ਜਾਂਦਾ ਹੋਊਗਾ, ਫਿਰ ਉਸ ਸਮੇਂ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ? ਕਿ ਕਈ ਵਾਰ ਕੁਛ ਚੀਜ਼ਾਂ ਜਿਵੇਂ ਆਟੋ 'ਚ ਕਈ ਵਾਰ ਐਂ ਹੁੰਦਾ ਕਿ ਸ਼ਰਾਬੀ ਬੰਦਾ ਵੀ ਬਹਿ ਜਾਂਦਾ, ਕਈ ਵਾਰ ਇੱਦਾਂ ਦੀ ਕਦੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਆਉਂਦੇ ਆ ਜੀ, ਪਰ ਪਤਾ ਕਿਆ ਗੱਲ ਹੈ ਜੀ, ਦੁਨੀਆ 'ਚ ਜਿਵੇਂ ਜਿਵੇਂ ਮਤਲਬ ਕੰਮ ਨੌਲੇਜ ਆਉਂਦੀ ਜਾਂਦੀ ਹੈ ਜੀ, ਜਿਵੇਂ ਜਿਵੇਂ ਕੰਮ ਕਰਦੇ ਆ ਜੀ। ਪਹਿਲਾਂ ਮੈਂ ਫੈਕਟਰੀ ਲਾਈਨ 'ਚ ਵੀ ਕੰਮ ਕੀਤਾ, ਧਾਗਾ ਫੈਕਟਰੀ 'ਚ ਜੀ, ਅਤੇ ਵੀ ਉੱਥੇ ਵੀ ਮੈਂ ਬਹੁਤ ਮਤਲਬ ਦੇਖਿਆ ਲੋਕ ਚੰਗੇ ਮਾੜੇ ਜੀ। ਇਸ ਕਰਕੇ ਮੈਨੂੰ ਦੁਨੀਆ ਦੀ ਥੋੜ੍ਹੀ ਮੋਟੀ ਨੌਲੇਜ ਆ ਗਈ ਜੀ। ਪਹਿਲਾਂ ਹੀ ਪਤਾ ਲੱਗ ਜਾਂਦਾ ਜੀ ਬੰਦਾ ਕਿਵੇਂ ਦਾ ਜੀ, ਉਸ ਤਰੀਕੇ ਨਾਲ ਜੀ ਬਿਠਾਈਦਾ ਨਹੀਂ ਜੀ ਆਟੋ 'ਚ।
ਹੁਣ ਤੁਸੀਂ ਮੁੰਡਿਆਂ ਦੇ ਵਾਂਗ ਇਸ ਦੁਨੀਆ ਦੇ ਵਿੱਚ ਜੀ ਰਹੇ ਹੋ।
ਹਾਂਜੀ ਜੀ, ਹਾਂਜੀ। ਇਹ
ਤੇ ਹੁਣ ਭੈਣੇ ਬਾਪੂ ਕੋਈ ਕੰਮ ਨਹੀਂ ਕਰਦਾ? ਤੁਸੀਂ ਦੱਸ ਰਹੇ ਸੀਗੇ ਕਿ ਮੈਂ ਜ਼ਿਮੀਂਦਾਰਾਂ ਦੇ ਪਰਿਵਾਰ ਤੋਂ ਆ, ਮੇਰੇ ਚਾਚੇ ਤਾਏ ਤਗੜੇ ਨੇ। ਜੇ ਤੁਹਾਡੀ ਇਹ ਹਾਲਤ ਹੈ ਤਾਂ ਉਹਨਾਂ ਨੇ ਤੁਹਾਡਾ ਕੋਈ ਸਾਥ ਨਹੀਂ ਦਿੱਤਾ, ਕੋਈ ਨਾਲ ਆ ਕੇ ਖੜਿਆ ਕਿ ਨਹੀਂ?
ਚਾਚੇ ਤਾਏ ਜੀ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਸਭ ਦੀਆਂ ਕਬੀਲਦਾਰੀਆਂ ਜੀ। ਚਾਚੇ ਤਾਏ ਮੇਰੇ ਸਾਰੇ ਤਗੜੇ ਆ ਜੀ, ਪਰ ਤੁਹਾਨੂੰ ਪਤਾ ਜੀ ਅਗਲਾ ਜੀ ਦੇ ਵੀ ਦੇਊਗਾ ਤਾਂ ਇੱਕ ਵਾਰੀ ਦੇ ਜੂਗਾ ਜੀ, ਰੋਜ਼ ਰੋਜ਼ ਕੌਣ ਦਿੰਦਾ ਜੀ? ਤੁਹਾਨੂੰ ਪਤਾ ਹੀ ਹੈ ਕਬੀਲਦਾਰੀਆਂ ਚਾਹੇ ਹੋਣ ਚਾਹੇ ਨਾ ਹੋਣ, ਤੁਹਾਨੂੰ ਪਤਾ ਅੱਜ ਕੱਲ੍ਹ ਅਗਲਾ ਕਹਿ ਹੀ ਦਿੰਦਾ ਜੀ, ਸਾਡਾ ਆਪਦਾ ਗੁਜ਼ਾਰਾ ਮਸਾਂ ਹੁੰਦਾ ਜੀ।
ਤੇ ਤੁਹਾਡਾ ਛੋਟਾ ਭਰਾ ਕੀ ਕਰਦਾ ਹੈ?
ਛੋਟਾ ਭਰਾ ਜੀ ਪੜ੍ਹਦਾ ਜੀ, ਗਿਆਰ੍ਹਵੀਂ 'ਚ ਪੜ੍ਹਦਾ ਜੀ।
ਉਹਦੀ ਪੜ੍ਹਾਈ ਦਾ ਸਾਰਾ ਖਰਚਾ ਤੁਸੀਂ ਚੱਕਦੇ ਹੋ?
ਹਾਂਜੀ, ਸਾਰਾ ਕਰ ਕਰ ਮੈਂ ਹੀ ਚੱਕਦੀ ਜੀ।
ਤੇ ਭੈਣਾਂ ਦੇ ਜਿਹੜੇ ਤਿੱਥ ਤਿਉਹਾਰ ਜਾਂਦੇ ਨੇ, ਜਿਵੇਂ ਹੁਣ ਤਿਉਹਾਰ ਆਣੇ ਨੇ ਅੱਗੇ, ਉਹ ਸਾਰੇ ਤਿੱਥ ਤਿਉਹਾਰ ਤੁਸੀਂ ਦਿੰਦੇ ਹੋ ਆਪਣੀ ਭੈਣਾਂ ਨੂੰ?
ਹਾਂਜੀ ਹਾਂਜੀ ਹਾਂਜੀ, ਮੈਂ ਹੀ ਦਿੰਦੀ ਹਾਂ ਜੀ। ਹੁਣ ਮੈਂ ਰੱਖੜੀ ਦੇ ਤਿਉਹਾਰ 'ਤੇ ਜਾਣਾ ਹੈ ਜੀ, ਤਾਂ ਮੈਨੂੰ ਟੈਨਸ਼ਨ ਆ ਵੀ ਕੋਈ ਪੰਜ ਦਸ ਹਜ਼ਾਰ ਰੁਪਈਆ ਹੋਵੇ ਤਾਂ ਵੀ ਮੈਂ ਜਾਵਾਂ, ਵੀ ਜਿਹਦੇ ਕਰਕੇ ਵੀ ਮੇਰੀਆਂ ਭੈਣਾਂ ਨੂੰ ਐਂ ਨਾ ਮਹਿਸੂਸ ਹੋਵੇ ਵੀ ਬਾਪ ਸਾਡਾ ਅਮਲੀ ਆ, ਭਾਈ ਸਾਡਾ ਛੋਟਾ, ਵੀ ਮੰਮੀ ਹੈ ਨਹੀਂ ਗੀ, ਵੀ ਇਸ ਕਰਕੇ ਮੈਨੂੰ ਐਂ ਹੁੰਦਾ ਵੀ ਮੈਂ ਤਾਂ ਦੁਖੀ ਹਾਂ ਪਰ ਮੇਰੀ ਭੈਣਾਂ ਨਾ ਦੁਖੀ ਹੋਣ।
ਭੈਣੇ, ਤੁਸੀਂ ਇਮੋਸ਼ਨਲ ਨਾ ਹੋਵੋ, ਤੁਸੀਂ ਉਦਾਸ ਨਾ ਹੋਵੋ, ਅਸੀਂ ਤੁਹਾਡੇ ਭਾਈ ਬਣ ਕੇ ਤੁਹਾਡੇ ਕੋਲ ਆਏ ਹਾਂ, ਤੁਹਾਡੇ ਸਾਰੇ ਦੁੱਖ ਤੱਕ ਚੱਕੇ ਜਾਣਗੇ, ਤੁਸੀਂ ਟੈਨਸ਼ਨ ਨਾ ਕਰੋ। ਮੈਨੂੰ ਇੱਦਾਂ ਦੱਸੋ ਕਿ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਉਹ ਬਿਲਕੁਲ ਨਹੀਂ ਕਮਾਉਂਦੇ?
ਨਹੀਂ ਜੀ, ਉਹਨਾਂ ਤੋਂ ਕੰਮ ਹੁੰਦਾ ਹੀ ਨਹੀਂ ਜੀ। ਇੱਕ ਤਾਂ ਨਸ਼ੇ ਬਾਹਲੇ ਕਰਨ ਲੱਗ ਗਏ, ਇੱਕ ਉਂਝ ਬਜ਼ੁਰਗ ਹੋ ਗਏ, ਕੰਮ ਹੁੰਦਾ ਹੀ ਨਹੀਂ ਜੀ ਉਹਨਾਂ ਤੋਂ। ਸਾਡੇ ਕੋਲ ਰਹਿੰਦੇ ਵੀ ਨਹੀਂ ਜੀ, ਉਹ ਤਾਂ ਮੀਨੇ ਵਾਲੀ ਨਾਲ ਡੇਰਾ ਹੈ ਜੀ, ਉੱਥੇ ਹੀ ਰਹਿੰਦੇ ਆ ਜੀ, ਉੱਥੇ ਹੀ ਨ- ਨਸ਼ੇ ਪੱਠੇ ਪੁੱਠੇ ਪਾਉਂਦੇ ਆ ਉਹਨਾਂ ਦੇ ਅਤੇ ਉੱਥੇ ਹੀ ਰੋਟੀ ਪਾਣੀ ਖਾਂਦੇ ਆ। ਸਾਡੇ ਘਰੇ ਜੀ ਕਦੇ ਭਲਾ ਵੀ ਉਂਝ ਗੇੜਾ ਮਾਰਨ ਆ ਜਾਣ, ਪਰ ਸਾਨੂੰ ਇੱਕ ਰੁਪਈਏ ਦਾ ਵੀ ਡੈਡੀ ਜੀ ਦਾ ਆਸਰਾ ਹੈ ਨਹੀਂ।
ਘਰੇ ਆ ਜਾਂਦੇ ਨੇ?
ਵੀ ਸਾਡਾ ਜੀਅ ਤਾਂ ਨਹੀਂ ਕਰਦਾ ਵੀ ਆਪਦੇ ਪਿਓ ਦੀ ਮੰਨ ਲਓ ਇਸ ਤਰ੍ਹਾਂ ਵੀ ਵੀਡੀਓ ਬਣਾ ਬਣਾਉਣ ਦੀ ਜਾਂ ਕਿਵੇਂ ਵੀ ਬੇਇੱਜ਼ਤੀ ਤਾਂ ਹੁੰਦੀ ਹੈ ਜੀ, ਪਰ ਹੁਣ ਕੀ ਆ, ਕੀਤਾ ਵੀ ਕੀ ਜਾਵੇ ਜਦੋਂ ਮਜਬੂਰੀ ਹੈ ਜੀ ਸਾਡੀ। ਫਿਰ ਵੀ ਜਿਵੇਂ ਮਰਜ਼ੀ ਹੈ, ਬਾਪ ਤਾਂ ਬਾਪ ਹੀ ਹੈ ਜੀ, ਪਰ ਮਜਬੂਰੀਆਂ ਬੰਦੇ ਨੂੰ ਬਹੁਤ ਕੁਛ ਕਰਾ ਦਿੰਦੀਆਂ ਜੀ।
ਤੁਸੀਂ ਪੜ੍ਹਾਈ ਕੀ ਕੀਤੀ ਹੈ ਭੈਣੇ?
ਨਹੀਂ ਪੜ੍ਹਾਈ ਜੀ, ਨਹੀਂ ਕੀਤੀ ਜੀ।
ਕੋਈ ਮਜਬੂਰੀ ਸੀ, ਅੱਗੇ ਨਹੀਂ ਪੜ੍ਹ ਸਕੇ?
ਜੀ ਪਹਿਲਾਂ ਸ਼ੁਰੂ ਤੋਂ ਹੀ ਮਤਲਬ ਵੀ ਮੇਰੀ ਮੰਮੀ ਵਿਚਾਰੀ ਕੰਮ ਕੁੰਮ ਕਰਨ ਜਾਂਦੀ ਸੀ, ਮੇਰੇ ਡੈਡੀ ਪਹਿਲਾਂ ਹੀ ਬਿਮਾਰ ਰਹਿੰਦਾ ਸੀ, ਉਹਨਾਂ ਦੇ ਆਹ ਜਿਹੜੇ ਫੇਫੜਿਆਂ ਕੋਲੇ ਪੈਪ ਵੀ ਲੱਗੀ ਹੋਈ ਸੀ। ਪਹਿਲਾਂ ਮੇਰੀ ਮੰਮੀ ਕੰਮ ਕਰਦੀ ਸੀ, ਮੁੜ ਕੇ ਉਹਨਾਂ ਦੀ ਡੈਥ ਹੋ ਗਈ, ਫਿਰ ਮੈਂ ਕਰਨ ਲੱਗ ਗਈ ਜੀ ਕੰਮ।
ਤੇ ਹੁਣ ਤੁਹਾਡਾ ਘਰ-ਬਾਰ ਠੀਕ ਹੈ? ਜਦੋਂ ਮੀਂਹ ਕਿਣੀ ਆ ਜਾਂਦੀ ਆ, ਜਿਹੜਾ ਛੱਤ ਹੈ ਬਾਲੇ ਪਏ ਹੋਏ ਨੇ ਤੁਸੀਂ ਕਹਿ ਰਹੇ ਹੋ, ਫਿਰ ਮੀਂਹ ਕਿਣੀ ਦੇ ਵਿੱਚ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ?
ਬਹੁਤ ਔਖਾ ਹੁੰਦਾ, ਬਹੁਤ ਔਖਾ ਹੁੰਦਾ ਜੀ, ਪਾਣੀ ਖੜ੍ਹ ਜਾਂਦਾ ਜੀ, ਮੁੜ ਕੇ ਵੀ ਛੱਤਾਂ ਚੋ ਜਾਂਦੀਆਂ, ਸਾਨੂੰ ਸਮਾਨ ਦੇ ਉੱਤੇ ਅਸੀਂ ਪੱਲੀਆਂ ਪਾਉਂਦੇ ਹਾਂ, ਬਹੁਤ ਹੱਦ ਤੋਂ ਜ਼ਿਆਦਾ ਹੀ ਔਖਾ ਹੋ ਜਾਂਦਾ। ਵੀ ਇਹੀ ਸੋਚੀਦਾ ਵੀ ਮਹਾਰਾਜ ਆਪਣੇ ਆਪ ਬਲ ਬੁਕਤੀ ਬਖਸ਼ੂਗਾ ਜੀ, ਮਿਹਨਤ ਕਰਾਂਗੇ ਜੀ, ਆਪਣੇ ਆਪ ਸੈਟਲ ਹੋ ਜੂਗਾ ਜੀ ਹੌਲੀ ਹੌਲੀ ਜੀ।
ਮੈਂ ਚਾਹਾਂਗਾ ਕੈਮਰਾਮੈਨ ਨੂੰ ਥੋੜ੍ਹਾ ਦਿਖਾਣ ਕਿ ਭੈਣ ਇੱਕ ਮੁੰਡਿਆਂ ਵਾਲਾ ਪਹਿਰਾਵਾ ਪਾ ਕੇ, ਇੱਕ ਮੁੰਡਾ ਬਣ ਕੇ ਆਪਣੇ ਭਾਈ ਦਾ, ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਹੀ ਹੈ। ਤੇ ਇਹ ਆਟੋ ਹੈ ਜਿਹੜਾ ਭੈਣ ਮੋਹਾਲੀ ਦੇ ਵਿੱਚ ਚਲਾਉਂਦੀ ਹੈ, ਤੇ ਭੈਣ ਕਹਿੰਦੀ ਹੈ ਪੰਜ ਸੌ ਸੱਤ ਸੌ ਰੁਪਏ ਜਿਹੜਾ ਮੈਨੂੰ ਬਣ ਜਾਂਦਾ, ਤੇ ਕਰਜ਼ਾ ਚੱਕ ਕੇ ਜਿਹੜਾ ਇਹ ਮੈਂ ਆਟੋ ਲਿਆ ਹੋਇਆ। ਤਾਂ ਮੈਂ ਵੀ ਇਹ ਜ਼ਰੂਰ ਰਿਕੁਐਸਟ ਕਰੂੰਗਾ, ਜੋ ਵੀ ਇਹ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰ ਦੇਣ ਤਾਂ ਕਿ ਕਿਸੇ ਨਾ ਕਿਸੇ ਸਮਾਜ ਸੇਵੀ ਤੱਕ ਜਿਹੜੀ ਇਹ ਵੀਡੀਓ ਪਹੁੰਚ ਜਾਵੇ ਤੇ ਉਹ ਭੈਣ ਦਾ ਹੱਥ ਫੜ ਸਕੇ, ਕਿਉਂਕਿ ਭੈਣ ਦਾ ਕਹਿਣਾ ਹੈ ਕਿ ਬਾਲੇ ਪਏ ਹੋਏ ਨੇ ਸਾਡੇ ਕਮਰੇ ਦੇ ਵਿੱਚ ਤੇ ਘਰ ਸਾਡਾ ਬਿਲਕੁਲ ਕੱਚਾ ਹੈ, ਜਦੋਂ ਮੀਂਹ ਕੀਣੀ ਆ ਜਾਂਦੀ ਹੈ ਤਾਂ ਚੋਣ ਲੱਗ ਜਾਂਦੇ, ਸਾਨੂੰ ਤਰਪਾਲਾਂ ਪਾ ਕੇ ਜਿਹੜਾ ਗੁਜ਼ਾਰਾ ਕਰਨਾ ਪੈਂਦਾ ਏ। ਭੈਣੇ, ਭਾਈ ਠੀਕ ਹੈ ਤੁਹਾਡਾ? ਭਾਈ ਠੀਕ ਠਾਕ ਹੈ?
ਹਾਂਜੀ ਵੀਰ ਜੀ ਠੀਕ ਹੈ ਜੀ, ਪੜ੍ਹਦੇ ਪਏ ਆ ਜੀ ਗਿਆਰ੍ਹਵੀਂ 'ਚ ਜੀ, ਉਂਝ ਠੀਕ ਹੈ, ਤੰਦਰੁਸਤ ਹੈ ਜੀ।
ਭੈਣ, ਹੋਰ ਕੋਈ ਦਿੱਕਤ ਪਰੇਸ਼ਾਨੀ? ਅਸੀਂ ਸਭ ਕੁਝ ਸੁਣ ਲਿਆ ਤੁਹਾਡਾ, ਕੋਈ ਹੋਰ ਕੋਈ ਡਿਮਾਂਡ ਜੋ ਤੁਸੀਂ ਕਰਨਾ ਚਾਹੁੰਦੇ ਹੋ, ਜੋ ਤੁਹਾਨੂੰ ਪ੍ਰੋਬਲਮ?
ਹੋਰ ਕੋਈ ਨਹੀਂ ਜੀ, ਮੈਂ ਇੱਥੇ ਆਟੋ ਚਲਾਉਣੀ ਹੈ ਜੀ, ਮੈਨੂੰ ਕਦੀ ਕੋਈ ਸਟੈਂਡ ਵਾਲਾ ਕਹਿ ਦਿੰਦਾ ਜੀ ਇੱਧਰੋਂ ਨਹੀਂ ਚਲਾਉਣਾ ਜੀ, ਕੋਈ ਕਹਿੰਦਾ ਇੱਧਰੋਂ ਨਹੀਂ ਚਲਾਉਣਾ ਜੀ, ਮੈਨੂੰ ਇੱਥੇ ਵੀ ਚੰਗੇ ਲੋਕ ਵੀ ਮਿਲਦੇ ਆ ਜੀ, ਕਹਿ ਦਿੰਦੇ ਆ ਵੀ ਬੈਸਟ ਆਫ ਲੱਕ, ਕੋਈ ਤਾਂ ਵਧੀਆ ਮੰਨ ਲਓ ਖੁਸ਼ ਹੁੰਦਾ ਜੀ। ਕਈ ਮੈਨੂੰ ਕਹਿ ਦਿੰਦੇ ਇੱਧਰੋਂ ਨਾ ਚਲਾ ਜੀ, ਤੂੰ ਇੱਧਰੋਂ ਨਾ ਚਲਾ, ਵੀ ਸਟੈਂਡ ਵਾਲੇ ਵੀ ਮੈਨੂੰ ਹੱਦ ਤੋਂ ਜ਼ਿਆਦਾ ਵੀ ਮੋਹਾਲੀ ਦੇ ਵਿੱਚ ਪਰੇਸ਼ਾਨ ਕਰਦੇ ਆ ਜੀ।
ਸਟੈਂਡ ਵਾਲੇ ਵੀ ਪਰੇਸ਼ਾਨ ਕਰਦੇ ਨੇ?
ਜੀ ਬਹੁਤ ਪਰ ਕਈ ਸਟੈਂਡ ਵਾਲੇ ਤਾਂ ਮੈਨੂੰ ਕਹਿ ਦਿੰਦੇ ਆ ਜੀ ਵੀ ਤੂੰ ਕੋਈ ਗੱਲ ਨਹੀਂ ਬੇਟਾ, ਲੈ ਜਾਇਆ ਕਰ ਸਵਾਰੀਆਂ, ਤੇ ਕਈ ਮੈਨੂੰ ਕਹਿ ਦੇਣਗੇ ਵੀ ਤੇਰੇ ਥੱਪੜ ਮਾਰਨਾ ਜੀ, ਮੈਂ ਅੱਗੋਂ ਦੀ ਹੋ ਜਾਂਦੀ ਹਾਂ ਜੀ ਫਿਰ ਵੀ।
ਫਿਰ ਮੁੰਡਾ ਬਣ ਕੇ ਰਹਿਣਾ ਪੈਂਦਾ ਨਾ, ਫਿਰ ਅਗਲਾ ਜਿਵੇਂ ਬੋਲਦਾ ਉਵੇਂ ਜਵਾਬ ਦੇਣਾ ਪੈਂਦਾ ਹੈ।
ਜੀ ਡਟ ਕੇ ਫਿਰ ਰਹਿਣਾ ਪੈਂਦਾ ਨਾ ਜੀ, ਦਬਾਉਂਦੇ ਆ ਜੀ, ਫਿਰ ਉਹ ਜੇ ਦਬਾਂਗੇ ਤਾਂ ਦੋ ਟਾਈਮ ਦੀ ਰੋਟੀ ਨਹੀਂ ਖਾ ਸਕਣੀ। ਜੇ ਮੰਨ ਲਓ ਫਿਰ ਫਿਰ ਗਲਤ ਕੰਮਾਂ 'ਤੇ ਅਗਲਾ ਹੁੰਦਾ, ਫਿਰ ਅਗਲਾ ਕਹਿ ਦਿੰਦਾ ਵੀ ਇਹ ਗਲਤ ਕੰਮਾਂ 'ਤੇ ਹੈ ਜੀ। ਇਸ ਕਰਕੇ ਮੈਨੂੰ ਮੇਰਾ ਤਾਂ ਕਹਿਣਾ ਇਹ ਆ ਵੀ ਬੰਦਾ ਆਪਦਾ
ਬਸ ਅੜ ਕੇ ਹੀ ਰਹੇ।
ਅੜ ਕੇ ਹੀ ਰਵੇ, ਅੜ ਕੇ ਰਹਿਣ 'ਚ ਹੀ ਫਾਇਦਾ ਹੈ। ਇਹ ਤੋਂ ਵੱਧ ਤਾਂ ਮਤਲਬ ਜੇ ਆਪਾਂ ਮੰਨ ਲਓ ਬੋਲਾਂਗੇ ਨਾ, ਚੱਲਾਂਗੇ ਨਾ, ਤਾਂ ਅਗਲਾ ਉਹ ਆਪਣੇ ਬੋਲੇ ਨਾ ਬੋਲਣ ਦਾ ਫਾਇਦਾ ਚੱਕਦਾ, ਹਰ ਕੋਈ ਚੱਕਦਾ ਜੀ। ਅੱਜ ਕੱਲ੍ਹ ਮਾਹੌਲ ਹੀ ਇਹੋ ਜਿਹਾ ਹੋਇਆ ਹੈ ਜੀ।
ਭੈਣੇ, ਤੁਸੀਂ ਸਾਰੀ ਗੱਲਾਂ ਕੀਤੀਆਂ, ਪਰ ਅਸੀਂ ਤੁਹਾਡੇ ਬਾਰੇ ਵੀ ਗੱਲ ਕਰਨਾ ਚਾਹੁੰਦੇ ਹਾਂ। ਤੁਸੀਂ ਵਿਆਹ ਬਾਰੇ ਕੀ ਸੋਚਿਆ? ਤੁਸੀਂ ਵਿਆਹ ਕਿਉਂ ਨਹੀਂ ਕਰਵਾਇਆ ਹੁਣ ਤੱਕ? ਤੁਸੀਂ ਵੀ ਸੋਚਿਆ ਹੋਊਗਾ ਆਪਣਾ ਘਰ ਗ੍ਰਸਤੀ ਜਮਾਨੇ ਵਾਸਤੇ।
ਹਾਂਜੀ ਵੀਰ ਜੀ, ਉਹ ਤਾਂ ਤੁਹਾਨੂੰ ਪਤਾ ਹੈ ਵੀ ਜਿਹੜਾ ਮੰਨ ਲਓ ਸ- ਸੰਸਾਰ 'ਤੇ ਬਣੇ ਹੋਏ ਰੀਤੀ ਰਿਵਾਜ ਜੀ, ਉਹ ਕਰਨੇ ਹੀ ਪੈਂਦੇ ਆ। ਪਰ ਸਾਰਿਆਂ ਨਾਲੋਂ ਵੱਡਾ ਉਹ ਵੀ ਉਹ ਉਹਦਾ ਤਾਂ ਇਹ ਹੈ ਜੀ ਵੀ ਵੀਰ ਹੈਗਾ ਮੇਰਾ ਛੋਟਾ ਸਭ ਨਾਲ ਜੀ, ਉਹਦੇ ਬਾਰੇ ਸੋਚਦੀ ਹਾਂ ਜੀ ਵੀ ਇਹ ਪੜ੍ਹ ਲਿਖ ਕੇ ਮੰਨ ਲਓ ਚੰਗਾ ਅਫਸਰ ਕੋਈ ਬਣ ਜੇ, ਉਹ ਤੋਂ ਬਾਅਦ ਵੀ ਆਪਦੇ ਬਾਰੇ ਸੋਚੂੰਗੀ ਜੀ। ਉਦੋਂ ਪਹਿਲਾਂ ਵੀ ਮੇਰਾ ਇਹ ਸੋਚ ਹੈ ਮੇਰੀ ਵੀ ਮੇਰਾ ਭਰਾ ਕਾਮਯਾਬ ਹੋਣਾ ਚਾਹੀਦਾ, ਬੇਸ਼ੱਕ ਮੇਰਾ ਵੀ ਨਾ ਮੈਂ ਕੋਈ ਵਿਆਹ ਸ਼ਾਦੀ ਕਰਾਵਾਂ ਜੀ।
ਤੁਸੀਂ ਇਹ ਵੀ ਸੋਚਿਆ ਕਿ ਜੇ ਮੇਰਾ ਵਿਆਹ ਨਹੀਂ ਵੀ ਹੋਊਗਾ ਤਾਂ ਕੋਈ ਚੱਕਰ ਨਹੀਂ, ਪਰ ਮੈਂ ਆਪਣਾ ਭਰਾ ਕਾਮਯਾਬ ਕਰ ਦੇਵਾਂ?
ਹਾਂਜੀ, ਮੈਂ ਇਹੀ ਸੋਚਦੀ ਹਾਂ ਜੀ ਵੀ ਮੇਰਾ ਭਰਾ ਕਾਮਯਾਬ ਹੋ ਜਾਏ ਜੀ, ਕਿਸੇ ਦੇ ਅੱਗੇ ਹੱਥ ਨਾ ਕਰੇ ਜੀ। ਵੀ ਮੈਨੂੰ ਇਹ ਵੀ ਮੇਰੀ ਜ਼ਿੰਦਗੀ ਵੀ ਦਾਅ 'ਤੇ ਲੱਗਦੀ ਹੈ ਨਾ ਜੀ, ਮੈਂ ਉਹ ਵੀ ਆਪਦੇ ਭਰਾ ਪਿੱਛੇ ਵੀ ਲਾ ਸਕਦੀ ਹਾਂ ਜੀ।
ਤੇ ਕੀ ਬਣਾਉਣਾ ਚਾਹੁੰਦੇ ਹੋ ਤੁਸੀਂ ਆਪਣੇ ਭਰਾ ਨੂੰ, ਜਾਂ ਕੀ ਬਣਨਾ ਚਾਹੁੰਦਾ ਉਹ? ਗੱਲਬਾਤ ਹੁੰਦੀ ਉਹਦੇ ਨਾਲ?
ਹਾਂਜੀ, ਉਹ ਕਹਿੰਦਾ ਵੀ ਮੈਂ ਮੰਨ ਲਓ ਸ- ਸਰਕਾਰੀ ਨੌਕਰੀ ਮਿਲ ਜੇ ਮੈਨੂੰ, ਵੀ ਮਤਲਬ ਵੀ ਦਿਹਾੜੀਆਂ ਜੋਗਾ ਨਾ ਮੈਂ ਰਹਿ ਜਾਂ ਜੀ।
ਆਪਣੇ ਆਪ ਨੂੰ ਦੇਖ ਕੇ ਹੁੰਦਾ ਹੈ ਕਿ ਅਸੀਂ ਤਾਂ ਕਰ ਰਹੇ ਹਾਂ, ਪਰ ਸਾਡਾ ਭਰਾ ਧੱਕੇ ਨਾ ਖਾਵੇ। ਭੈਣੇ, ਰਿਸ਼ਤੇ ਵਗੈਰਾ ਆਉਂਦੇ ਨੇ?
ਹਾਂਜੀ, ਰਿਸ਼ਤੇ ਤਾਂ ਬਹੁਤ ਆਉਂਦੇ ਆ ਜੀ, ਤਾਏ ਚਾਚੇ ਵੀ ਕਹਿ ਦਿੰਦੇ ਆ ਵੀ ਚੱਲ ਤੇ ਤੇਰਾ ਕੀ ਮਤਲਬ ਵਿਚਾਰ ਹੈ ਜੇ ਕਿਵੇਂ ਜੀ। ਮੈਂ ਕਹਿ ਦਿੰਦੀ ਅੱਗੋਂ ਵੀ ਮੈਂ ਆਪਦੇ ਬਾਰੇ ਸੋਚੂੰਗੀ ਤਾਂ ਮੇਰਾ ਛੋਟਾ ਜਿਹਾ ਮੇਰਾ ਭਰਾ ਹੈ ਜੀ, ਉਹ ਕਿੱਧਰ ਜਾਊਗਾ, ਉਹਦੀ ਜ਼ਿੰਦਗੀ ਬਾਰੇ ਮੈਨੂੰ ਸਭ ਨਾਲੋਂ ਪਹਿਲਾਂ ਉਹਦੀ ਜ਼ਿੰਦਗੀ ਹੈ, ਬਾਅਦ 'ਚੋਂ ਆਪਦੀ ਹੈ ਜੀ। ਵੀ ਮੈਨੂੰ ਤਾਂ ਐਂ ਹੁੰਦਾ ਜੀ ਮੇਰਾ ਭਰਾ ਸੈੱਟ ਹੋ ਜੇ, ਮੇਰਾ ਨਾਂ ਵੀ ਮੈਂ ਨਾ ਵੀ ਕਰਾਉਂਗੀ ਤਾਂ ਮੇਰਾ ਤਾਂ ਵੀ ਗੁਜ਼ਾਰਾ ਹੋ ਜਾਊਗਾ ਜੀ, ਭਾਈ ਨਾਲ ਰਹਿ ਕੇ ਆਪਦੇ ਨਾਲ।
ਤੁਸੀਂ ਕਿੰਨੇ ਕੁ ਸਮੇਂ ਤੋਂ ਮੋਹਾਲੀ 'ਚ ਰਹਿ ਰਹੇ ਹੋ?
ਜੀ ਮੈਨੂੰ ਇੱਥੇ ਹੋ ਹੀ ਗਿਆ ਜੀ, ਸਾਲ ਹੋ ਗਿਆ ਜੀ ਭੈਣ ਕੋਲ। ਇੱਥੇ ਮੇਰੀ ਵੱਡੀ ਭੈਣ ਹੈ ਜੀ, ਉਹਨਾਂ ਕੋਲ ਰੈਂਟ 'ਤੇ ਰਹਿੰਦੀ ਹਾਂ ਜੀ ਮੈਂ।
ਠੀਕ ਹੈ ਭੈਣੇ, ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਦਿੱਤਾ। ਤੇ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ, ਤਾਂ ਇਹ ਭੈਣ ਮੋਹਾਲੀ ਸ਼ਹਿਰ ਦੇ ਵਿੱਚ ਰਹਿੰਦੀ ਹੈ। ਭੈਣ ਦਾ ਨੰਬਰ, ਅਕਾਊਂਟ ਨੰਬਰ ਅਸੀਂ ਆਪਣੇ ਵੀਡੀਓ ਦੇ ਉੱਤੇ ਮੈਂਸ਼ਨ ਕਰਾਂਗੇ, ਤਾਂ ਜਿਸ ਜੋ ਵੀ ਸਮਾਜ ਸੇਵੀ ਵੀਰ ਜਿਹਦੇ ਕੋਲ ਇਹ ਵੀਡੀਓ ਪਹੁੰਚੇ ਤਾਂ ਉਹ ਭੈਣ ਦੀ ਮਦਦ ਜ਼ਰੂਰ ਕਰੇ। ਧੰਨਵਾਦ।